ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਿਊ ਬਲੌਗ ਦੇ ਵਿੱਚ। ਤੇ ਆਪਾਂ ਚੱਲੇ ਸੀਗੇ ਗੱਡੀ ਖਾਲੀ ਕਰਨ, ਤੇ ਗੱਡੀ ਖਾਲੀ ਕਰਕੇ ਆਵਾਂਗੇ। ਅੱਜ ਕਾਫੀ ਦਿਨਾਂ ਬਾਅਦ ਚੱਲੇ ਆਪਾਂ ਇੱਧਰ ਨੂੰ, ਕੰਮ ਹੋ ਗਿਆ ਇੱਧਰ ਖਤਮ, ਕਾਫੀ ਦਿਨਾਂ ਬਾਅਦ ਚੱਲੇ ਸੀਗੇ ਤੇ ਜਾ ਰਹੇ ਆਪਾਂ ਰਸਤੇ ਦੇ ਵਿੱਚ ਦਿਖਾਵਾਂਗੇ ਤੁਹਾਨੂੰ। ਤੇ ਇੱਥੇ ਮੌਸਮ ਬਹੁਤ ਖਰਾਬ ਹੋਣ ਕਰਕੇ ਕਾਫੀ ਸੜਕਾਂ ਖਰਾਬ ਹੋ ਗਈਆਂ, ਮੌਸਮ ਬਹੁਤ ਜ਼ਿਆਦਾ ਹੋਇਆ ਇੱਥੇ ਖਰਾਬ, ਉਹਦੇ ਕਾਰਨ ਮੌਸਮ ਦੇ ਵਿੱਚ ਬਦਲਾਅ ਬਹੁਤ ਆਇਆ, ਕਾਫੀ ਠੰਡ ਹੋ ਗਈ। ਤੇ ਦਿਖਾਉਂਦੇ ਤੁਹਾਨੂੰ ਸੜਕਾਂ। ਹਾਂਜੀ, ਦੇਖ ਸਕਦੇ ਹੋ ਤੁਸੀਂ, ਪਾਣੀ ਦੇ ਕਾਰਨ ਸਾਈਡਾਂ ਤੇ ਬਹੁਤ ਜ਼ਿਆਦਾ ਖਰਾਬ ਹੋ ਗਿਆ ਰੋਡ। ਤੇ ਆਪਾਂ ਜਾ ਰਹੇ ਸੀਗੇ ਗੱਡੀ ਖਾਲੀ ਕਰਨ, ਗੱਡੀ ਖਾਲੀ ਕਰਕੇ ਤੇ ਆਪਾਂ ਆਵਾਂਗੇ ਵਾਪਸ। ਜ਼ਿਆਦਾ ਟਾਈਮ ਹੋ ਗਿਆ ਤੇ ਫਿਰ ਆਪਾਂ ਜਾਵਾਂਗੇ ਰੂਮ 'ਚ ਹੀ। ਦੇਖ ਸਕਦੇ ਹੋ ਤੁਸੀਂ, ਬਾਕੀ ਤੁਸੀਂ ਦੇਖ ਸਕਦੇ ਹੋ ਮੀਂਹ ਪੈਣ ਦੇ ਕਾਰਨ ਹਰਿਆਲੀ ਬਹੁਤ ਜ਼ਿਆਦਾ ਹੋ ਗਈ ਇੱਥੇ। ਦਰਖਤ ਜੋ ਸੁੱਕੇ ਹੋਏ ਸੀਗੇ ਸਾਰੇ ਹਰੇ ਹੋ ਗਏ, ਦੇਖ ਸਕਦੇ ਹੋ ਤੁਸੀਂ। ਚਾਰੋਂ ਸਾਈਡ ਇਦਾਂ ਹੀ ਆ, ਹਰਿਆਲੀ ਬਹੁਤ ਵਧੀਆ ਲੱਗਦੀ ਹੈ। ਵਧੀਆ ਮੀਂਹ ਦੇ ਕਾਰਨ ਥੋੜਾ ਹਰਿਆਲੀ ਹੋਈ ਇੱਥੇ। ਦੇਖ ਸਕਦੇ ਹੋ ਤੁਸੀਂ। ਆਹ ਆਪਣੀ ਹੈਗੀ ਆ ਗੱਡੀ, ਤੁਹਾਨੂੰ ਪਤਾ ਹੀ ਹੈ। ਜਾ ਰਹੇ ਹਾਂ ਆਪਾਂ ਖਾਲੀ ਕਰਨ, ਖਾਲੀ ਕਰਕੇ ਆਵਾਂਗੇ। ਦੇਖ ਸਕਦੇ ਹੋ ਰੋਡ ਖਰਾਬ ਹੋਣ ਦੇ ਕਾਰਨ, ਰੋਡ ਹੋਣ ਦੇ ਕਾਰਨ ਰੋਡ ਸਹੀ ਕਰ ਰਹੇ ਨੇ। ਤੇ ਆ ਵਿੱਚ ਦੀ ਇੱਕ ਰੋਡ ਬਣਾਇਆ ਸਾਈਡ ਤੇ ਜਾਣ ਨੂੰ, ਆਪਾਂ ਸਾਈਡ ਤੇ ਪਹੁੰਚ ਗਏ, ਸਾਰੀਆਂ ਗੱਡੀਆਂ ਆ ਰਹੀਆਂ ਤੇ ਆਪਾਂ ਜਾਵਾਂਗੇ ਹੁਣ ਗੱਡੀ ਖਾਲੀ ਕਰਕੇ ਆਵਾਂਗੇ।
ਹਾਂਜੀ ਮਿੱਤਰੋ, ਆਪਾਂ ਚੱਲੇ ਗੱਡੀ ਖਾਲੀ ਕਰਨ। ਚੱਲਦੇ ਆਂ, ਦੇਖਦੇ ਆਂ ਕਿੱਥੇ ਖਾਲੀ ਕਰਾਉਂਦੇ ਆ ਗੱਡੀ। ਗੱਡੀ ਆਪਣੀ ਕੰਕਰੀਟ ਹੈਗੀ ਅੱਜ ਬਿਨਾਂ ਪੰਪ ਤੋਂ, ਪੰਪ ਦੇ ਨਾਲ ਨਹੀਂ ਖਾਲੀ ਹੋਣੀ, ਉਦਾਂ ਹੀ ਸਿੱਧੀ ਮਜਰਾਬ ਲਾ ਕੇ ਖਾਲੀ ਕਰਨਗੇ, ਤੁਹਾਨੂੰ ਦਿਖਾਵਾਂਗੇ। ਸਪੀਡ ਲਿਮਟ ਦੇਖ ਸਕਦੇ ਤੁਸੀਂ, ਸਪੀਡ ਹੈਗੀ ਇੱਥੇ 20 ਦੀ ਮਿੱਤਰੋ। ਇਹ ਰੋਡ ਤੇ 20 ਤੋਂ ਉੱਪਰ ਆਪਾਂ ਜਾ ਨਹੀਂ ਸਕਦੇ। ਮੀਂਹ ਪੈਣ ਦੇ ਕਾਰਨ ਸੜਕਾਂ ਬਹੁਤ ਜ਼ਿਆਦਾ ਖਰਾਬ ਹੋ ਗਈਆਂ, ਦੇਖ ਸਕਦੇ ਤੁਸੀਂ। ਹਾਂਜੀ ਮਿੱਤਰੋ, ਇਹ ਨਾ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਆ। ਜੋ ਸਾਈਡ ਚੱਲਦੀ ਆਪਣੀ, ਉਹਦੇ ਅੰਦਰ ਪਾਣੀ ਜ਼ਿਆਦਾ ਭਰ ਜਾਵੇ ਨਾ, ਤੇ ਉਹਨਾਂ ਨੇ ਬਾਹਰ ਕੱਢਣ ਦੇ ਲਈ ਇੱਕ ਪੱਥਰ ਦੀ ਸੂਆ ਕਹਿ ਦਈਏ ਜਿਵੇਂ ਆਪਾਂ ਇੰਡੀਆ ਦੇ ਵਿੱਚ, ਪੱਥਰ ਦਾ ਸੂਆ ਬਣਾਇਆ ਇਹਨਾਂ ਨੇ। ਤੇ ਪਾਣੀ ਜ਼ਿਆਦਾ ਸਾਈਡ ਤੇ ਭਰ ਜਾਵੇ ਤੇ ਪਾਣੀ ਇੱਧਰ ਦੀ ਕੱਢਣਗੇ ਉਹ। ਆਪਾਂ ਆ ਗਏ ਸਾਈਡ ਤੇ, ਤੇ ਤੁਸੀਂ ਦੇਖ ਸਕਦੇ ਹੋ ਆਹ ਸਾਈਡ। ਤੇ ਇੱਧਰ ਆਪਾਂ ਆਉਣਾ ਗੱਡੀ ਖਾਲੀ ਕਰਨ। ਪਹਿਲਾਂ ਆਪਾਂ ਜਾ ਰਹੇ ਹਾਂ ਚੈੱਕ ਪੁਆਇੰਟ ਤੇ। ਚੈੱਕ ਪੁਆਇੰਟ ਤੇ ਖਾਲੀ ਕਰਕੇ ਤੇ ਫਿਰ ਆਪਾਂ ਆਵਾਂਗੇ ਸਾਈਡ ਤੇ। ਦੇਖਦੇ ਕਿੱਥੇ ਖਾਲੀ ਹੁੰਦੀ ਹੈ ਗੱਡੀ ਅੱਜ। ਹਾਂਜੀ ਮਿੱਤਰੋ, ਆਪਾਂ ਆ ਗਏ ਚੈੱਕ ਪੁਆਇੰਟ ਤੇ, ਤੇ ਆਪਾਂ ਚੱਕ ਲਏ ਪੇਪਰ ਤੇ ਗੱਡੀ ਚੈੱਕ ਕਰਾਵਾਂਗੇ ਹੁਣ। ਗੱਡੀ ਚੈੱਕ ਕਰਾ ਕੇ ਤੇ ਫਿਰ ਆਉਂਦੇ ਆ, ਚੱਲਦੇ ਆਪਾਂ ਲੋਡ ਕਰਨ। ਹਾਂਜੀ ਮਿੱਤਰੋ, ਤੇ ਗੱਡੀ ਆਪਣੀ ਹੋ ਰਹੀ ਆ ਖਾਲੀ, ਦੇਖ ਸਕਦੇ ਤੁਸੀਂ। ਹੋਰ ਕਿੱਧਰ ਆ? ਤੇ ਆਹ ਚੀਜ਼ ਚੁੱਕਣਾ ਮਾਲ। ਬਾਕੀ ਇਹ ਸਾਰੀ ਹੈਗੀ ਸਾਈਡ, ਉਹ ਤੱਕ ਪਾਉਣੀ ਆਪਾਂ ਕੰਕਰੀਟ ਅੱਜ। ਦੇਖ ਸਕਦੇ ਹੋ ਗੱਡੀ ਆਪਣੀ ਹੋ ਰਹੀ ਅਨਲੋਡ, ਇੱਥੇ ਮੁੰਡੇ ਲੱਗੇ ਹੋਏ ਆ। ਪਾਣੀ ਹੈ ਨਹੀਂ ਪਾਣੀ। ਤੇ ਹੁਣ ਆਪਾਂ ਅਨਲੋਡ ਕਰਕੇ ਫਿਰ ਆਪਾਂ ਜਾਵਾਂਗੇ। ਓਕੇ, ਮਿਲਦੇ ਅੱਗੇ ਆਪਾਂ, ਦਿਖਾਉਂਦੇ ਹਾਂ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ। ਹਾਂਜੀ ਮਿੱਤਰੋ, ਆਪਾਂ ਜਾ ਰਹੇ ਹਾਂ ਰੂਮ 'ਚ। ਗੱਡੀ ਖਾਲੀ ਕਰਕੇ ਤੇ ਆਪਾਂ ਚੱਲੇ ਹੁਣ ਰੂਮ 'ਚ। ਕੰਮ ਹੈ ਨਹੀਂ ਸੀਗਾ, ਆਪਾਂ ਫੋਨ ਲਾ ਕੇ ਪੁੱਛ ਲਿਆ। ਤੇ ਆਪਾਂ ਹੁਣ ਗੱਡੀ ਅਨਲੋਡ ਹੋ ਗਈ ਤੇ ਆਪਾਂ ਚੱਲੇ ਰੂਮ 'ਚ। ਦੇਖ ਸਕਦੇ ਹੋ ਤੁਸੀਂ, ਜਾ ਰਹੇ ਹਾਂ ਆਪਾਂ ਰੂਮ ਸਾਈਡ ਵਾਲੀ।
ਰੂਮ 'ਚ ਜਾਵਾਂਗੇ ਤੇ ਬਾਕੀ ਦੇਖਦੇ ਹਾਂ ਅੱਗੇ ਅੱਗੇ। ਚੱਲੇ ਹਾਂ ਆਪਾਂ ਹੁਣ ਰੂਮ 'ਚ। ਅੱਜ ਟਾਈਮ ਨਾਲ ਹੀ ਆਪਾਂ ਚਲੇ ਜਾਣਾ ਰੂਮ 'ਚ। 5 ਵਜੇ ਆ ਹਲੇ, ਨਹੀਂ ਤਾਂ ਡੇਲੀ ਆਪਾਂ ਨੂੰ ਸ਼ਾਮ ਨੂੰ 7 ਵੱਜ ਜਾਂਦੇ ਆ। ਬਾਕੀ ਡਰਾਈਵਿੰਗ ਦਾ ਤੁਹਾਨੂੰ ਪਤਾ ਕੋਈ ਟਾਈਮ ਨਹੀਂਗਾ, ਕਦੇ ਪਹਿਲਾਂ ਕਦੇ ਲੇਟ। ਬਾਕੀ ਮਿੱਤਰੋ, ਮਿਕਸਚਰ ਡਰਾਈਵਰ ਦਾ ਕੰਮ ਇਦਾਂ ਹੀ ਆ, ਗੱਡੀ ਖਾਲੀ ਹੋਣ ਨੂੰ ਕਦੇ ਟਾਈਮ ਵੀ ਲੱਗ ਜਾਂਦਾ, ਕਦੇ ਜਲਦੀ ਖਾਲੀ ਹੋ ਜਾਂਦੀ ਆ। ਪੰਪ ਤੇ ਹੋਵੇ ਤਾਂ ਗੱਡੀ ਜਲਦੀ ਖਾਲੀ ਹੋ ਜਾਂਦੀ, ਬਿਨਾਂ ਪੰਪ ਤੋਂ ਟਾਈਮ ਲੱਗ ਜਾਂਦਾ। ਤਾਂ ਕਰਕੇ ਕੋਈ ਟਾਈਮ ਨਹੀਂ ਆਪਣਾ। ਤੇ ਆਪਾਂ ਜਾ ਰਹੇ ਹਾਂ। ਤੇ ਸਾਊਦੀ ਦੀਆਂ ਪਹਾੜੀਆਂ ਦੇਖ ਸਕਦੇ ਤੁਸੀਂ, ਸਾਊਦੀ ਦੀਆਂ ਸੜਕਾਂ। ਇਹ ਸਿੰਗਲ ਸੜਕ ਆ ਮਿੱਤਰੋ, ਪਹਾੜਾਂ ਦੇ ਵਿੱਚ ਦੀ ਜਾ ਰਹੀ ਹੈ, ਦੇਖ ਸਕਦੇ ਤੁਸੀਂ। ਚੱਲਦੇ ਹਾਂ ਆਪਾਂ ਫਿਰ। ਲਓ ਜੀ, ਆਪਾਂ ਕੈਂਪ ਵਾਲੀ ਸਾਈਡ ਆ ਚੁੱਕੇ ਹਾਂ। ਜਾਵਾਂਗੇ ਆਪਣੀ ਕੈਂਪ ਦੇ ਵਿੱਚ, ਜਾ ਕੇ ਨਹਾਵਾਂਗੇ। ਬਾਕੀ ਤੁਸੀਂ ਪਹਾੜੀਆਂ ਦੇਖੋ, ਚਾਰੋਂ ਸਾਈਡ ਪਹਾੜੀ ਪਹਾੜੀ। ਮੀਂਹ ਪੈਣ ਦੇ ਕਾਰਨ ਰੋਡ ਵੀ ਸਾਰਾ ਖਰਾਬ ਹੋ ਗਿਆ ਇਹ, ਦੇਖ ਸਕਦੇ ਹੋ ਤੁਸੀਂ। ਪਾਰਕਿੰਗ ਸਾਰੀ ਹੈ ਜਿਹੜੀ ਖਰਾਬ ਹੋ ਗਈ, ਤਾਂ ਕਰਕੇ ਗੱਡੀ ਨੂੰ ਬਹੁਤ ਦਿੱਕਤ ਆਉਂਦੀ ਇੱਥੇ। ਲਓ ਜੀ, ਆਪਾਂ ਆਪਣੀ ਰਾਣੀ ਸੁੰਦਰਾ ਨੂੰ ਲੈ ਕੇ ਆ ਗਏ ਆਪਣੇ ਕੈਂਪ ਦੇ ਵਿੱਚ। ਗੱਡੀ ਲਾਵਾਂਗੇ ਪਾਰਕਿੰਗ 'ਚ ਹੁਣ। ਪਾਰਕਿੰਗ 'ਚ ਗੱਡੀ ਲਾ ਕੇ ਵਿੱਚ ਚੱਲਦੇ ਹਾਂ ਕੈਂਪ ਦੇ ਅੰਦਰ। ਇਹ ਸਾਹਮਣੇ ਦੇਖ ਸਕਦੇ ਹੋ ਆਪਣਾ ਕੈਂਪ ਆ ਇਹ। ਇਹ ਇੱਕ ਮਿਕਸਚਰ ਉਹ ਆਈ ਹੋਈ ਆ, ਮੁੰਡਾ ਪਹਿਲਾਂ ਆ ਗਿਆ ਸੀ ਆਪਣੇ ਤੋਂ। ਲਓ ਜੀ, ਆਪਾਂ ਆ ਗਏ ਕੈਂਪ ਦੇ ਕੋਲ। ਗੱਡੀ ਹੋ ਗਈ ਆਪਣੀ ਪਾਰਕਿੰਗ, ਦੇਖ ਸਕਦੇ ਤੁਸੀਂ।
ਹਾਂਜੀ ਮਿੱਤਰੋ, ਆਪਾਂ ਗੱਡੀ ਖੜੀ ਕਰ ਆਂਦੀ ਪਾਰਕਿੰਗ ਦੇ ਵਿੱਚ। ਆਪਾਂ ਆ ਗਏ ਕੈਂਪ ਦੇ ਅੰਦਰ, ਦੇਖ ਸਕਦੇ ਤੁਸੀਂ। ਉਹ ਉੱਥੇ ਆਪਾਂ ਗੱਡੀ ਪਾਰਕਿੰਗ ਕਰ ਆਂਦੀ। ਹੁਣ ਆਪਾਂ ਥੋੜਾ ਜਾਵਾਂਗੇ ਬਕਾਲੇ ਤੇ, ਕੁਛ ਲਵਾਂਗੇ ਖਾਣ ਨੂੰ, ਜਾਵਾਂਗੇ ਰੂਮ 'ਚ। ਤੇ ਚੱਲਦੇ ਹਾਂ ਆਪਾਂ ਦੁਕਾਨ ਤੇ ਅੰਦਰ। ਜਾਕਟ ਮਿੱਤਰੋ ਨਾਲ ਹੀ ਰੱਖਣੀ ਪੈਂਦੀ, ਸੁਬਾਹ ਠੰਡ ਬਹੁਤ ਜ਼ਿਆਦਾ ਹੁੰਦੀ ਆ। ਹਾਂਜੀ ਮਿੱਤਰੋ, ਇਹ ਆਪਾਂ ਆ ਗਏ ਬਕਾਲੇ, ਤੁਸੀਂ ਦੇਖ ਸਕਦੇ ਸਮਾਨ। ਇਹ ਪਿਆ ਫਰੂਟਸ। ਤੇ ਆਪਾਂ ਕੋਲ ਲੈਂਦੇ ਆ। ਹਾਂਜੀ ਮਿੱਤਰੋ, ਆਪਾਂ ਲੈ ਲਏ ਸੰਤਰੇ ਤੇ ਆਪਾਂ ਜਾਵਾਂਗੇ ਰੂਮ 'ਚ। ਹਾਂ, ਹਾਂਜੀ, ਆਪਾਂ ਆ ਗਏ ਰੂਮ 'ਚ ਤੇ ਹਲੇ ਕੋਈ ਆਇਆ ਨਹੀਂ ਡਿਊਟੀ ਤੋਂ, ਆਪਾਂ ਅੱਜ ਪਹਿਲਾਂ ਆ ਗਏ। ਦੇਖ ਸਕਦੇ ਹੋ ਚਾਰੇ ਪਾਸੇ ਕੁਛ ਨਜ਼ਰ ਨਹੀਂ ਆ ਰਿਹਾ। ਤੇ ਚਲੋ ਮਿਲਦੇ ਆਂ ਫਿਰ, ਤੇ ਆਪਣਾ ਬਲੌਗ ਅੱਜ ਦਾ ਇੱਥੇ ਸਮਾਪਤ ਕਰਦੇ ਆਂ ਤੇ ਸਪੋਰਟ ਕਰਦੇ ਰਿਹਾ ਕਰੋ।